ਹੈਲੋ।
ਅਸ਼ਵਨੀ ਕੁਮਾਰ ਇਹਨਾਂ ਦਾ ਨਾਮ? ਤੁਹਾਡਾ ਨਹੀਂ ਸਰ?
ਸਾਹਿਬ, ਆਪਾਂ ਥੋੜਾ ਸਾਹਮਣੇ ਆ ਜੀ। ਅਠਵਾਲ ਸਾਹਿਬ।
ਨਹੀਂ, ਨਹੀਂ, ਮੈਂ ਨਹੀਂ ਕੁਛ।
Dhaliwal Sahib, no words to thank you ji. I can't ever thank you enough. Thank you, thank you. How are you?
Good to see you ਜੀ। ਚੱਲ ਕਰ ਛੋੜ।
ਬਹੁਤ ਸੋਹਣਾ and bright day you have got. All thanks to you. ਹਾਂ ਹਾਂ, ਪੂਰਾ ਕਰੋ ਜੀ, I have all the time for you now.
ਮੂੰਹ ਔਰ ਗਲੇ ਦੀ ਕੈਂਸਰ ਦੀ ਜਾਂਚ ਵਾਸਤੇ। ਇਹ ਮੂੰਹ ਤੇ ਗਲੇ ਦਾ ਕੈਂਸਰ। ਇਹ ਆਦਮੀ ਦਾ ਚਲੋ ਜੀ, ਅਗਲੀ ਤੇ।
I hope we have enough patients today.
ਹਾਂ ਹਾਂ, yes, yes,
Already we already have 300
That is good. ਸਤਿ ਸ਼੍ਰੀ ਅਕਾਲ ਜੀ। ਕਰੋ, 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 ਦਿਖਾਓ।
ਇਹਦੀ ਰਿਪੋਰਟ ਆ ਗਈ ਬੇਟਾ?
ਤੁਹਾਡੇ ਹੈ ਦਿੱਕਤ ਹੈ ਕੋਈ? ਅੱਛਾ, ਹਾਂ ਹਾਂ, ਹੈ ਜੀ।
ਜੇ ਤਾਂ 14 ਤੋਂ ਥੱਲੇ ਆ, ਫਿਰ ਅਸੀਂ ਇਹਨਾਂ ਨੂੰ ਕਹਾਂਗੇ ਧੁੱਪ ਲੈ ਭਾਈ, ਕੈਲਸ਼ੀਅਮ ਲੈ, ਵਿਟਾਮਿਨ ਡੀ ਲੈ ਜੀ। ਕੈਂਸਰ ਹੋਇਆ ਨਹੀਂ।
But bone density is indicative.
Sir, ਉਹ ਬਹੁਤ ਜ਼ਿਆਦਾ।
ਇਹ ਸਵਾਲ ਕਰਦੇ ਰਹਿੰਦੇ ਜੀ, ਕੀਮੋ ਕਿੱਥੋਂ ਕਰਾਈਏ? ਮੈਂ ਕੀਮੋ ਕਰਾਉਣ ਦੀ ਲੋੜ ਨਹੀਂ।
ਇਹ ਬਿਲਕੁਲ ਠੀਕ ਸਰ, ਸਰ ਸਰ। ਸਰ। ਹਾਂਜੀ।
ਬਸ ਸਰ, ਆਪਾਂ ਦੋ ਤਿੰਨ ਮੈਂਬਰ ਜਗ੍ਹਾ ਅੰਦਰ, ਦੋ ਮੈਂਬਰ ਹੋਣੇ ਕੀ। ਸੀਪੀ ਸਾਹਿਬ ਨੂੰ ਸਾਹਮਣੇ ਆਉਣ ਦਿਓ, ਬਾਕੀ ਸਾਰੇ ਨਾ ਬੈਕ ਸਾਈਡ ਆ ਜਾਓ। ਹਾਂਜੀ।
Sir, sir.
ਇੰਨੀ ਜਗ੍ਹਾ।
ਨਹੀਂ, ਨਹੀਂ, ਫੋਟੋ ਨਹੀਂ ਖਿਚਾਉਣੀ, ਫੋਟੋ ਨਹੀਂ ਖਿਚਾਉਣੀ। ਉਹ ਇਹਨਾਂ ਦਾ ਚੈੱਕ ਕਰਨਾ।
ਚੈੱਕ ਕਰਦੇ ਹਾਂ।
ਇਹਨਾਂ ਦਾ ਚੈੱਕ ਕਰਨਾ, ਨਹੀਂ ਫੋਟੋ ਖਿਚਾਉਣੀ।
ਕਰੋ, ਕਰੋ ਜੀ।
ਸਰ, ਦੇਖੋ, ਬੀਬੀ ਦੀ ਐਨਕ ਹੁਣੇ ਆਪਾਂ ਐਨਕ ਲਾਵਾਂਗੇ, ਤੁਸੀਂ ਲਾਓਗੇ।
ਜੀ ਜੀ।
ਐਂਡ ਸਿਸਟਮ ਸਾਰਾ
ਕੀ ਨਾਮ ਹੈ ਜੀ ਤੁਹਾਡਾ?
ਭਾਈ, ਅੱਗੇ ਨਹੀਂ ਜਾਣਾ, ਕੰਮ ਭੇਜਣਾ ਸਾਰਾ।
ਪੰਜਾਬ ਦਾ ਕੋਈ ਨਾ ਮਾਂ
ਲਗਾ ਕੇ ਚੈੱਕ ਕਰਾਉਣੀ ਵਿੱਚ ਰੱਖੋ ਜੀ ਤੁਹਾਡੀ ਰੱਖੋ।
ਯੋਮੈਨ
ਨਹੀਂ ਸਰ, ਤੁਹਾਡੇ
ਯੋਮੈਨ ਸਰਵਿਸ।
ਐਂਡ ਤੁਹਾਡੀ ਪੁਲਿਸ ਵੀ ਨਹੀਂ ਛੱਡਣੀ ਸਰ।
ਨਹੀਂ ਨਹੀਂ।
1 ਕਰੋੜ ਦੀ ਇੱਕ ਨਵੀਂ ਬੱਸ ਲਾਲਪੁਰਾ ਸਾਹਿਬ ਨੇ ਡੋਨੇਟ।
ਲਾਲਪੁਰਾ ਜੀ। 18 ਜਨਵਰੀ ਨੂੰ ਆਪਣੇ ਕੋਈ ਦੂਜਾ
ਮੱਥਾ ਟੱਚ ਕਰੋ ਜੀ।
ਹਾਂਜੀ।
ਸਾਹਮਣੇ ਸਾਹਮਣੇ ਦੇਖੋ।
ਉਹ ਅਸੀਂ 18 ਨੂੰ ਉਹ ਇਹ ਤੋਂ ਵੀ ਲੇਟੈਸਟ ਕਰ ਜਿਹਨੂੰ ਡਾਇਬਟੀਜ਼ ਉਹਦਾ ਗਲੂਕੋਮਾ ਚੈੱਕਅਪ
ਹਾਂ ਹਾਂ।
ਸੀਪੀ ਸਾਹਿਬ ਨੂੰ ਥੋੜਾ
40 ਫੁੱਟ ਲੰਬੀ ਬੱਸ, ਉਹ ਇੱਕ ਏਸੀ ਅੱਖਾਂ ਦਾ ਹਸਪਤਾਲ ਹੀ ਕਰਤਾ।
ਨੋ ਕਰਾ ਦਿਓ, ਕਰਾ ਦਿਓ।
ਬਹੁਤ ਵੱਡੀ ਗੱਲ ਹੈ।
ਡਾਕਟਰ ਸਾਹਿਬ, ਸੀਪੀ ਸਾਹਿਬ ਨੂੰ ਕੋਲ ਸੀਪੀ ਸਾਹਿਬ ਨੂੰ ਕੋਲ ਬੁਲਾਓ ਇੱਕ ਮਿੰਟ।
ਬਿਗ ਸਰਵਿਸ ਟੂ ਹਿਊਮੈਨਿਟੀ।
ਇਹ ਡਾਕਟਰ, ਇਹ ਸੀਪੀ ਸਾਹਿਬ ਥੋੜਾ ਜਿਹਾ ਐਲਸੀਡੀ ਚੈੱਕ ਕਰ ਦੇਣਾ, ਇੱਕ ਇੱਕ ਛੋੜ ਕਰਾ ਦਿਓ ਥੋੜਾ ਜਿਹਾ। ਹਾਂਜੀ।
ਪੇਸ਼ੈਂਟਸ ਦਾ ਪਹਿਲਾਂ ਕਨਵੀਨੀਅੰਸ ਜ਼ਰੂਰੀ ਹੈ। ਮੈਡਮ, ਖੁਸ਼ ਹੋ ਜੀ? ਸਾਰਾ ਕੰਮ ਅੱਛਾ ਹੋ ਰਿਹਾ ਜੀ?
ਕਿੰਨੇ ਪੁਆਇੰਟ ਜੀ ਹਲੇ?
ਸਾਹਿਬ ਨੂੰ, ਸੀਪੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਲਾ ਦਿਓ ਜੀ।
ਇਹ ਖੜ ਜੇ, ਖੜ ਜੇ, ਖੜ ਜੇ। ਕਿੱਦਾਂ ਮਹਿਸੂਸ ਕਰ ਰਹੇ ਹੋ? ਠੀਕ ਹੈ ਬਿਲਕੁਲ?
ਕਲੀਅਰ ਕਲੀਅਰ ਦਿਖ ਰਿਹਾ ਤੁਹਾਨੂੰ?
ਬਿਲਕੁਲ ਫ੍ਰੀ ਹੈ, ਕੋਈ ਪੈਸੇ ਤਾਂ ਨਹੀਂ ਲਏ?
ਨਹੀਂ ਸਰ।
Thank you ਭੈਣ ਜੀ, thank you. Checkup ਕਰਾ ਕੇ ਜਾਣਾ ਸਭ ਨੇ ਹੈ। ਆਜੋ ਸਰ।
Facilities a lot.
ਇਹ ਜੀ ਸਫੀਸ਼ੀਐਂਟ ਹੈ।
ਹਾਂਜੀ, ਇਹ ਪੁਲਿਸ ਪਰਿਵਾਰ ਹੈ ਜੀ। ਕਰਾਓ ਜੀ ਜ਼ਰੂਰ ਚੈੱਕ, ਜ਼ਰੂਰ ਕਰਾਉਣਾ ਆਪਾਂ।
ਇਹਦੀ ਇਹ 2.5 ਕਰੋੜ ਦਾ ਇਹ ਛਾਤੀ ਦੇ ਕੈਂਸਰ ਨੂੰ ਇਹੀ ਫੜਦਾ। ਮਾਵਾਂ ਭੈਣਾਂ, ਕੋਈ ਪੁਲਿਸ ਦੀ ਵਾਈਫ ਨਾ ਰਹਿ ਜਾਵੇ ਤਾਂ ਚੈੱਕਅਪ ਕਰ।
ਕਮਲਜੀਤ, ਹੋਰ ਕਰਵਾਓ ਬੇਟੇ, ਜ਼ੋਰ ਪਾ ਕੇ ਨਾ।
ਆ ਜਾਓ ਸਰ, ਆ ਜਾਓ। ਦੂਸਰਾ ਕਾਕਾ ਕਿੱਧਰ ਗਿਆ ਧਰਮਿੰਦਰ ਜੀ? ਉਹਨੂੰ ਉਧਰ ਦੀ ਚੱਲਦੀ।
ਮਹਿਕ, ਆ ਜਾ।
ਆ ਤੁਸੀਂ ਤਾਂ ਮੈਨੂੰ ਸਪੋਰਟਸਮੈਨ
ਅੱਛਾ, ਥੋੜਾ ਪੈਰ ਪਰੇ ਕਰਨੀ ਹੈ।
ਆ ਜਾਓ, ਆ ਜਾਓ।
ਮੈਂ ਤਾਂ ਭਾਜੀ I decrease my diet as the age grows.
ਤੂੰ ਰਹਿਣ ਦੇ।
Okay.
ਤੇ ਮੈਂ ਉਹਦੇ ਕਰਕੇ ਬਚਾਇਆ ਜੀ।
ਸਰ, ਸਪੀਡ ਦੇਖੋ
ਹੋਗਾ।
ਬਹੁਤ ਵਧੀਆ।
ਇਹ ਵੀ ਸਾਡੇ ਸੈਂਟਰ ਦੇ ਵੀ ਸੈਂਟਰ ਤੇ ਲੱਗੀ ਵੀ ਹੈ ਜੀ। ਨਾਨਕਸਰ ਵੀ, ਨਾਨਕਸਰ ਸਾਹਿਬ ਬਣੇ ਜਾਂਦਾ, ਉੱਥੇ ਸੈਂਟਰਾਂ 'ਚ ਵੀ ਪਈਆਂ।
ਨਾਨਕਸਰ ਜਗਰਾਉਂ?
ਜਗਰਾਉਂ, ਬਾਬਿਆਂ ਦੇ ਮੂਹਰੇ। ਹਾਂਜੀ, ਦਿਓ ਸਲਿੱਪ ਹੁਣੇ ਕੱਢ ਕੇ ਤੁਹਾਨੂੰ ਦੇ ਦਾਂਗੇ। ਤੁਸੀਂ ਜਰਾਬ ਪਾਉਣ ਤੋਂ ਪਹਿਲਾਂ ਤੁਹਾਨੂੰ ਰਿਪੋਰਟ ਦੇ ਦੇਣੀ।
ਭਾਜੀ, ਬਹੁਤ ਵੱਡੀ ਗੱਲ।
ਹੋ ਗਿਆ ਜੀ?
ਹਾਂਜੀ।
ਇਹ ਸਾਡਾ ਜੀ ਕੈਂਸਰ ਲੱਗਿਆ ਕਿਵੇਂ ਤੁਹਾਡੇ?
ਨਹੀਂ ਨਹੀਂ, ਇੱਥੇ ਇੱਥੇ।
ਜੀ, ਤੁਹਾਡੇ 4 ਵਜੇ, ਤੁਹਾਡੇ 4 ਵਜੇ।
ਬੈਠੋ, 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 ਬੈਠੋ।
ਜ਼ਰੂਰੀ ਤੁਹਾਡੇ ਵਾਸਤੇ ਹੀ ਬੇਟੇ ਸਾਰਾ ਹੋਇਆ ਇਹ।
ਤੁਹਾਡੇ 4 ਵਜਣਗੇ ਜੀ ਇੱਥੋਂ ਦੇ, ਸਾਡੇ 10:30 ਹੋਣਗੇ ਫਿਰ। ਇਹ ਰਿਪੋਰਟ ਸਾਰੀ ਪੁਲਿਸ ਦੀ ਆ 10:30।
ਸੀ ਪੁਲਿਸ ਦੇ ਵਿੱਚ, ਕਿਉਂਕਿ ਪੰਜਾਬ ਦੇ ਪਿੰਡਾਂ 'ਚ ਸਾਡੀਆਂ ਟੀਮਾਂ ਬਹੁਤ ਫਿਰ ਰਹੀਆਂ ਸੀਗੀਆਂ ਤੇ ਮੈਂ ਸਰ ਨਾਲ ਮੀਟਿੰਗ ਕੀਤੀ ਸੀ, ਅੱਜ ਤੋਂ 2-3 ਮਹੀਨੇ ਪਹਿਲਾਂ ਮਿਲੇ ਸੀਗੇ ਤੇ ਫਿਰ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀਗਾ। ਐਂਡ ਸਾਡੇ ਬਹੁਤ ਓਨੈਸਟ ਆਫੀਸਰ ਹੈ। ਜਿਹੜੀ ਸਾਡੀ ਕੈਂਪੇਨ ਅੱਜ ਗੁਰੂ ਦੀ ਨਗਰੀ ਤੋਂ ਸਟਾਰਟ ਹੋਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਚੈੱਕਅਪ ਕਰੀਏ, ਸਾਡੇ ਭੈਣ ਭਰਾ ਵੀ, ਠੀਕ ਹੈ, ਕੋਈ ਯੂਪੀ ਬਿਹਾਰ ਤੋਂ ਤਾਂ ਆਏ ਨਹੀਂ ਵਿਚਾਰੇ, ਤੇ ਉਹ ਅੱਜ ਸਟਾਰਟ ਹੋ ਗਈ। ਇਹਨਾਂ ਦੀ ਦੇਖ ਰੇਖ ਸੋਚ ਹੈ ਜੀ। ਐਂਡ ਓਨੈਸਟ ਆਫੀਸਰ ਕਿਹਾ ਮੈਂ, ਓਨੈਸਟੀ ਫਿਨਿਸ਼ ਹੋ ਚੁੱਕੀ ਹੈ, ਰਾਈਟ? ਤੇ ਸਾਡੇ ਕੋਲੇ ਪਲੱਸ ਓਨੈਸਟੀ ਦੇ ਨਾਲ ਆਪਦੀ ਫੋਰਸ ਨੂੰ ਸਾਂਭਣਾ। ਤੇ ਕਹਿੰਦੇ ਨਹੀਂ, ਸਾਡੇ ਸ਼ਹਿਰ ਤੋਂ ਸਟਾਰਟ ਕਰੋ ਜੀ। ਅੱਜ ਅਸੀਂ ਅੰਮ੍ਰਿਤਸਰ ਤੋਂ ਸਟਾਰਟ ਹੋ ਗਏ ਜੀ। ਐਂਡ ਸਾਰੇ 25 ਕੈਂਪ ਅਸੀਂ ਪੁਲਿਸ ਨੂੰ ਹੀ ਦਿੱਤੇ ਆ ਜੀ। ਐਂਡ ਡਿਸਟ੍ਰਿਕਟ ਵਾਈਜ਼ ਸਾਰੀ ਪੁਲਿਸ ਚੈੱਕਅਪ ਕਰ ਦਿਆਂਗੇ ਜੀ। ਐਂਡ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀਰੋ, ਪ੍ਰੈਸ ਵਾਲਿਓ, ਤੁਸੀਂ ਵੀ ਆਪਦੀਆਂ ਵਾਈਫਸ ਨੂੰ ਨਾਲ ਲੈ ਕੇ ਆਇਆ ਕਰੋ, ਆਪਦੇ ਮਾਂ-ਬਾਪ ਨੂੰ ਨਾਲ ਲੈ ਕੇ ਆਇਆ। ਬੜੀ ਭੈੜੀ ਬਿਮਾਰੀ ਹੈ ਕੈਂਸਰ, ਜਿਹਦੇ ਘਰ ਆ ਜਾਂਦੀ ਉਹਨੂੰ ਪੁੱਛ ਕੇ ਦੇਖਿਆ ਕਰੋ, ਠੀਕ ਹੈ? ਤੁਸੀਂ ਸਾਨੂੰ ਬਹੁਤ ਸਵਾਲ ਕਰਦੇ ਹੋ, welcome ਕਰੋ, ਹਨਾ?
ਤੁਸੀਂ ਪਹਿਲਾਂ ਥੋੜਾ ਨਾ ਜਿਹੜੇ ਵੱਖ-ਵੱਖ ਟਾਈਪ ਦੇ ਕੈਂਸਰ ਚੈੱਕ ਕਰਦੇ ਆ।
ਓਕੇ ਜੀ, ਇੱਥੇ ਸਭ ਦਾ ਬੀਪੀ ਡਾਇਬਟੀਜ਼ ਚੈੱਕਅਪ ਕਰਦੇ ਹਾਂ, ਸਭ ਦਾ ਬੀਪੀ ਡਾਇਬਟੀਜ਼ ਅਵੇਅਰਨੈਸ ਪਰਚੇ ਲੈ ਲਓ, ਨਸ਼ਾ ਮੁਕਤੀ ਦੇ ਪੇਪਰ ਵੀ ਨਾਲ ਸਟਾਰਟ ਕਰ ਦਿੱਤੇ। ਉਸ ਤੋਂ ਬਿਨਾ ਅਸੀਂ 8 ਕਿਸਮ ਦਾ ਕੈਂਸਰ, ਜਿਹੜਾ ਕਾਮਨ ਕੈਂਸਰ ਪਾਇਆ ਜਾਂਦਾ, ਜਿਵੇਂ ਔਰਤ ਦੇ ਵਿੱਚ ਜੀ ਬ੍ਰੈਸਟ ਕੈਂਸਰ ਤੇ ਬੱਚੇਦਾਨੀ ਦਾ ਕੈਂਸਰ, ਉਹਦੇ ਟੈਸਟਿੰਗ ਹੋ ਰਹੀ ਹੈ। ਜਿਸ ਤਰ੍ਹਾਂ ਮੂੰਹ ਤੇ ਗਲੇ ਦਾ ਕੈਂਸਰ, ਉਹ ਦੋਨਾਂ ਦਾ ਹੀ ਹੋ ਰਿਹਾ, ਮੇਲ ਤੇ ਫੀਮੇਲ ਦਾ ਹੀ। BMD ਹੱਡੀਆਂ ਦਾ, ਉਹ ਵੀ ਮੇਲ ਤੇ ਫੀਮੇਲ ਦਾ। ਇੱਕ ਮੇਲ ਦੇ ਵਿੱਚ ਗਦੂਦਾਂ ਦਾ ਕੈਂਸਰ ਪਾਇਆ ਜਾਂਦਾ, ਪ੍ਰੋਸਟੇਟ ਕੈਂਸਰ ਬਹੁਤ ਕਾਮਨ ਹੈ। ਐਂਡ ਬਲੱਡ ਕੈਂਸਰ, ਹਰ ਕੈਂਸਰ ਦਾ ਇਲਾਜ ਹੈ। ਆਹ ਪੁਆਇੰਟਸ ਨੋਟ ਕਰ ਲਓ ਘਰਾਂ 'ਚ ਜਰੂਰ, ਹੈਡਲਾਈਨ ਲਾਲ ਅੱਖਰਾਂ 'ਚ ਲਿਖਿਓ ਪੇਪਰਾਂ 'ਚ। Cancer is curable if you detect earlier. Cancer ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ, ਠੀਕ ਹੈ। Ignorance kills, awareness empowering. ਅਗਿਆਨਤਾ ਇਨਸਾਨ ਨੂੰ ਮਾਰਦੀ ਹੈ। ਅੱਗੇ ਤੁਸੀਂ ਸੋਚੀ ਜਾਂਦੇ ਸਾਡੀ ਨਹੀਂ ਪ੍ਰੋਬਲਮ, ਬਠਿੰਡੇ ਵਾਲਿਆਂ ਦੀ। ਨੋ, ਸਾਡੇ ਇੰਗਲੈਂਡ 'ਚ ਕੈਂਸਰ ਬਹੁਤ ਹੈ, ਪਰ ਬੰਦੇ ਨੂੰ ਮਰਨ ਨਹੀਂ ਦਿੰਦੇ। ਕਾਰਨ ਕੀ? ਉੱਥੇ ਚੈੱਕਅਪ ਇਨ ਟਾਈਮ, ਠੀਕ ਹੈ। ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਜਾਂ ਮੈਨੂੰ ਦੇ ਰਹੇ, ਉਹ ਸਿਸਟਮ ਇੱਥੇ ਆਇਆ ਐਂਡ ਫ੍ਰੀ ਦਊਂ ਸਾਰੀ ਪੰਜਾਬ ਸਟੇਟ ਨੂੰ, ਆਲਰੇਡੀ ਫ੍ਰੀ ਦੇ ਰਹੇ ਹਾਂ। 12,783 ਪਿੰਡ ਹੈ ਜੀ, 11,000 ਅਸੀਂ ਚੈੱਕਅਪ ਕਰ ਚੁੱਕੇ ਹਾਂ। 25 ਕੈਂਪ ਪੁਲਿਸ ਦੇ ਆ, ਸਾਡੀ ਫੋਰਸ ਚੈੱਕਅਪ ਹੋ ਜਾਏਗੀ। ਇਹ ਨਹੀਂ ਕਿ ਅਸੀਂ ਚੈੱਕਅਪ ਕਰਕੇ ਚਲੇ ਜਾਣਾ ਇੰਗਲੈਂਡ, ਨਹੀਂ। ਹੁਣ ਮੇਰੀ ਮੌਤ ਤੋਂ ਬਾਅਦ ਵੀ ਚੱਲੂ ਸਿਸਟਮ, ਕਿਉਂਕਿ ਇਹ ਕੰਟੀਨਿਊ ਚਲਾਉਣਾ ਪੈਣਾ। ਜਿਵੇਂ ਆਪਾਂ ਰੋਟੀ ਪਾਣੀ ਛਕਦੇ ਹਾਂ, ਚੈੱਕਅਪ ਵੀ ਹਰ ਸਾਲ ਇਨਸਾਨ ਨੂੰ ਕਰਾਉਣੀ ਪਏਗੀ। ਇਸ ਰੋਗ ਨੂੰ ਕੰਟਰੋਲ ਕਰਨ ਦੇ ਲਈ, ਕੈਂਸਰ ਨੂੰ, ਆਪਾਂ ਨੂੰ, ਜਿਹੜੀ ਪੰਜਾਬ ਦੇ ਉੱਤੇ ਕੈਂਸਰ ਕੈਪੀਟਲ ਸੀ, ਅੱਜ ਤੁਹਾਡੇ ਨਾਲ ਖੁਸ਼ੀ ਵੀ ਪੋਜ਼ਿਟਿਵਿਟੀ ਦੀ ਗੱਲ ਕਰ ਲੈਂਦੇ ਹਾਂ। ਅੱਜ ਆਪਾਂ 23ਵੇਂ ਸਥਾਨ ਤੇ ਆ ਜੀ ਪੰਜਾਬ। ਜਦੋਂ ਮੈਂ ਆਪਦੀ ਮਾਂ ਦੀਆਂ ਐਸ਼ਜ਼ ਲੈ ਕੇ ਆਇਆ ਸੀ ਕੀਰਤਪੁਰ, ਉਦੋਂ ਕੈਂਸਰ ਕੈਪੀਟਲ ਸੀ ਪੰਜਾਬ। ਅੱਜ 23ਵੇਂ ਸਥਾਨ ਤੇ ਲੈ ਗਏ। ਕਿਉਂ? ਅਸੀਂ ਸਾਰੇ ਇੰਡੀਆ 'ਚ ਤੁਰੇ ਫਿਰਦੀਆਂ ਸਾਡੀਆਂ, ਜਾਗਰਤਾ ਪੈਦਾ ਕਰਦੇ ਆ, ਫ੍ਰੀ ਚੈੱਕਅਪ ਕਰਦੇ ਆ। ਪਲੀਜ਼ ਤੁਸੀਂ ਵੀ ਸਾਥ ਦਿਆ ਕਰੋ, worldcancercare.co.in। ਮੈਂ ਵੀਰ ਜੀ ਭੁੱਲਰ ਸਾਹਿਬ ਦਾ ਬਹੁਤ thanks ਕਰਦਾ, ਜਿਨ੍ਹਾਂ ਨੇ ਬਹੁਤ ਇੰਟਰਸਟ ਲਿਆ, ਠੀਕ ਹੈ, ਆਪਣਾ ਸਾਰਾ ਸਟਾਫ ਸਾਡੇ ਨਾਲ ਲਾਇਆ ਹੋਇਆ, ACP, DCP, ਮੈਥੋਂ ਨਾਂ ਨਾ ਗਲਤ ਬੋਲੇ ਜਾਣ, ਉਹਨਾਂ ਨੇ ਪੂਰੀ ਮਿਹਨਤ ਕਰਕੇ ਇਸ ਕੈਂਪ ਨੂੰ ਕਾਮਯਾਬ ਕੀਤਾ। ਐਂਡ ਜੇ ਮੇਰੀ ਕੋਈ ਕੰਪਲੇਂਟ ਹੋਈ ਤਾਂ ਮੇਰੀ ਝੋਲੀ 'ਚ ਪਾ ਦਿਓ ਨਾ, ਚੰਗਾ ਨਾ ਕਿਹੋ ਯਾਰ ਮੈਨੂੰ। ਕੰਪਲੇਂਟ ਹੋਈ ਮੈਂ ਠੀਕ ਕਰੂੰਗਾ, ਇਹ ਅੰਗਰੇਜ਼ ਸਾਡਾ ਬੋਰਡ ਕਹਿੰਦਾ ਗਲਤੀਆਂ ਲਈ ਝੋਲੀ ਅੱਡਣੀ ਹੈ। ਦੇਖੋ, ਮੈਂ ਝੋਲੀ ਅੱਡੀ ਬੈਠਾ। ਕੋਈ ਵੀ ਇਸ ਕੈਂਪ ਦੀ ਕੰਪਲੇਂਟ ਹੋਵੇ, ਸਾਡੇ ਧਿਆਨ 'ਚ ਲਿਆਓ, ਅਗਲੇ ਕੈਂਪ 'ਚ ਅਸੀਂ ਠੀਕ ਕਰਾਂਗੇ। ਜੇ ਸਾਡੀ ਤਸੱਲੀ ਨਾ ਹੋਈ ਤਾਂ ਅਸੀਂ ਫੇਰ 3-4 ਮਹੀਨਿਆਂ ਨੂੰ ਆ ਜਾਣਾ। ਤੇ ਹੁਣ ਅਸੀਂ ਤੁਹਾਡੀ ਜਾਨ ਨਹੀਂ ਛੱਡਣੀ, ਤੁਹਾਨੂੰ ਚੈੱਕਅਪ ਵਾਲੇ ਪਾਸੇ ਲਾਣਾ ਹੈ। ਮੈਂ ਵੀਰ ਜੀ ਬਹੁਤ ਧੰਨਵਾਦ, ਤੁਸੀਂ ਬਹੁਤ ਸਪੋਰਟ ਦਿੱਤੀ ਹੈ।
Proud of you.
Thank you. And 5 ਜਨਵਰੀ ਨੂੰ ਅਸੀਂ ਜੀ ਪਟਿਆਲਾ ਰੇਂਜ ਸਾਰੀ ਚੈੱਕਅਪ ਕਰ ਰਹੇ ਹਾਂ। ਵੀਰ ਜੀ ਮਨਦੀਪ ਸਿੱਧੂ ਜੀ ਪੂਰੀ ਲੱਗਿਆ ਤਿਆਰੀ ਦੇ ਵਿੱਚ, ਆ ਗਏ ਪੁਲਿਸ ਦੇ ਘਰ 'ਚ ਵੀ ਅਸੀਂ ਜੀ। ਫਿਰ ਇਸ ਤੋਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਫੜ ਲੈਣੇ ਸਾਰੇ, ਉਹਨਾਂ ਦਾ ਸਾਰਾ ਸਟਾਫ, ਸਾਰੇ ਸਕੂਲ ਫੜ ਲਏ ਕਿ ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕਰੋ, ਬੱਚਿਆਂ ਨੂੰ ਦੱਸੋ ਵੀ ਕੈਂਸਰ ਹੈ ਕੀ। 15 ਸਾਲ ਦੀ ਬੇਟੀ ਨੂੰ ਸਾਡੀ ਪਤਾ ਹੈ ਵੀ ਛਾਤੀ ਦਾ ਕੈਂਸਰ ਹੈ ਕੀ। ਸਕੂਲ ਸਾਡੇ ਪੀਰੀਅਡ ਸਟਾਰਟ ਹੋ ਜੀ ਆਪਣਾ, ਇੱਕ ਜਿਸ ਤਰ੍ਹਾਂ ਫਿਜ਼ੀਕਲ ਐਜੂਕੇਸ਼ਨ ਦਾ ਪੀਰੀਅਡ ਆ, ਸਾਡੇ ਇੰਗਲੈਂਡ 'ਚ ਉਹ ਵੀ ਸਟਾਰਟ ਹੋ ਚੁੱਕਿਆ। ਉਹ ਸਿਸਟਮ ਸਾਰਾ ਪੰਜਾਬ ਨੂੰ ਦੇਣਾ। ਪੰਜਾਬ ਮੇਰੇ ਪੇਕੇ ਹੈ, ਜਿਵੇਂ ਔਰਤ ਦੇ ਪੇਕੇ ਨਹੀਂ ਹੁੰਦੇਗੇ। ਤੇ ਸਾਡੀ ਕੋਈ ਪਾਰਟੀ ਨਹੀਂ, ਨਾ ਮੇਰੀ ਕੋਈ ਜਾਤ ਹੈ, ਨਾ ਕੋਈ, ਇਸ ਦਾ ਭਾਈ ਕਨ੍ਹਈਆ ਦਾ ਮਿਸ਼ਨ ਹੈ ਜੀ। ਪਤਾ ਨਹੀਂ 5-7 ਸਾਲ ਹੈ ਜੇ, ਜਿਵੇਂ ਅੱਜ ਧੁੰਦ ਸੀ, ਐਕਸੀਡੈਂਟ ਹੋ ਗਿਆ, ਮੈਂ ਪਹਿਲਾਂ ਚਲਾ ਜਾਊਂ, ਪਰ ਮੇਰੀ ਮੌਤ ਤੋਂ ਬਾਅਦ ਵੀ ਇਹ ਸਿਸਟਮ ਚੱਲੇਗਾ। ਇਹ ਤੁਹਾਨੂੰ ਕਲੀਅਰ ਦੱਸ ਦਿੰਦਾ ਮੈਂ। ਨਾ ਕੋਈ ਮੇਰੇ ਕੋਲ ਫੰਡ ਦੀ ਸ਼ਾਰਟੇਜ ਹੈ, ਬਸ ਤੁਹਾਡੀ ਸ਼ਾਰਟੇਜ ਹੈ। ਤੁਸੀਂ ਘਰਾਂ ਤੋਂ ਆਣ ਕੇ ਚੈੱਕਅਪ ਕਰਾ ਲਿਆ ਕਰੋ। ਮੈਂ ਇੱਕ ਵੀ ਜਾਨ ਬਚਾ ਦਿਆਂ ਤੇ ਮੇਰਾ ਆਉਣਾ ਸਫਲ ਹੈ। ਤੇ ਉਮੀਦ ਹੈ ਕਿ ਅੱਜ ਦੇ ਕੈਂਪ ਦੇ ਵਿੱਚੋਂ ਇੱਕ ਤਾਂ ਛੱਡੋ, 10-15 ਜਾਨਾਂ ਬਚਣਗੀਆਂ। ਜਾਨ ਤਾਂ ਮੈਂ ਆਪਦੀ ਨਹੀਂ ਬਚਾ ਸਕਦਾਗਾ, ਪਰ ਅੱਜ 10-12 ਜਾਨਾਂ ਬਚਣਗੀਆਂ। ਬਾਹਲੀਆਂ ਗੱਲਾਂ ਰੱਬ ਤੇ ਨਾ ਛੱਡਿਆ ਕਰੋ ਯਾਰ, ਬਾਹਲੀਆਂ ਗੱਲਾਂ ਰੱਬ, ਗੁਰੂ ਸਾਹਿਬ ਨੇ ਤਾਂ ਕਿਹਾ ਸੀ ਦੁਆ ਐਂਡ ਦਾਰੂ। ਦੁਆ ਮੀਨਸ ਪ੍ਰੇ ਕਰਨਾ ਗੁਰੂ ਸਾਹਿਬ ਅੱਗੇ, ਹੁਣ ਗੁਰੂ ਰਾਮਦਾਸ ਨੂੰ ਮਿਲੂੰਗਾ। ਦਾਰੂ ਮੀਨਸ ਮੈਡੀਸਨ, ਠੀਕ ਹੈ। ਪਰ ਗਰੀਬ ਕੱਲਾ ਦੁਆ ਤੇ ਰਹਿ ਗਿਆ, ਦਵਾਈ ਹੈ ਨਹੀਂ। ਪਰ ਅਸੀਂ ਬਰਾਬਰ ਦਵਾਈ ਦੇ ਲੰਗਰ ਆ, ਜਿੱਥੇ ਸਾਡੇ ਪ੍ਰਸ਼ਾਦੇ ਪਾਣੀ ਦੇ ਲੰਗਰ ਆ ਗੁਰੂ ਦੇ, ਨਾਲ ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ। ਵਰਲਡ ਕੈਂਸਰ ਪੂਰੀ ਕਮਿਟਡ ਹੈ, ਸਾਡੀ ਸਟੇਟ ਹੈ, ਪੰਜਾਬ ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੋਈ ਪਿੰਡ ਨਹੀਂ ਛੱਡਾਂਗੇ, ਕੋਈ ਡਿਪਾਰਟਮੈਂਟ ਨਹੀਂ ਛੱਡਦੇ। ਸਾਨੂੰ ਕੰਟੈਕਟ ਕਰੋ, ਦੱਸੋ ਜਿੱਥੇ ਨਹੀਂ ਪਹੁੰਚੇ, ਸਾਡੇ ਫੇਸਬੁੱਕ ਤੇ ਲਿਖ ਦਿਆ ਕਰੋ ਤੇ ਸਾਡੇ ਡਾਕਟਰ ਉੱਥੇ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰਨਗੇ। ਐਂਡ ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। Thank you.
ਮਾਨਯੋਗ ਸੀਐਮ ਸਾਹਿਬ ਵੱਲੋਂ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਸਾਰੀ ਪੁਲਿਸ ਫੋਰਸ ਵੱਲੋਂ ਡਾਕਟਰ ਕੇਐਸ ਧਾਲੀਵਾਲ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੰਨਾ ਵੱਡਾ ਇਹ ਬੀੜਾ ਚੁੱਕ ਕੇ ਸਾਡੀ ਮਦਦ ਵਾਸਤੇ ਸਾਡੇ ਆਪਣੇ ਘਰ ਆਏ। ਸਭ ਤੋਂ ਮੇਨ ਗੱਲ ਇਹ ਹੈ ਕਿ ਵਰਲਡ ਕੈਂਸਰ ਕੇਅਰ, ਔਰ ਮੈਂ ਬਹੁਤ ਸਾਲ ਪਹਿਲਾਂ ਮੋਹਾਲੀ ਦੇ ਵਿੱਚ ਇਹਨਾਂ ਦਾ ਕੈਂਪ ਇੱਕ ਵਾਰ ਦੇਖਿਆ ਸੀ ਔਰ ਉਸ ਤੋਂ ਬਹੁਤ ਇੰਪਰੂਵਮੈਂਟ ਕਰ ਰਹੇ ਨੇ, ਵਿਚ ਸ਼ੋਜ਼ ਕਿ ਪ੍ਰੋਗਰੈਸਿਵ ਕਿੰਨੇ ਨੇ। ਆਪਾਂ ਸਾਰੇ ਹਸਪੀਟਲਸ ਜਾਂਦੇ ਆ, ਲੈਬੋਰੇਟਰੀਜ਼ ਜਾਂਦੇ ਆ, ਇਹ ਸਾਡੇ ਘਰ ਵਿੱਚ ਆ ਕੇ ਸਾਨੂੰ ਚੈੱਕ ਕਰ ਰਹੇ, which is a mobile facility, ਔਰ ਇਨਸਟੈਂਟ ਰਿਜ਼ਲਟਸ ਆ ਰਹੇ ਨੇ, ਚਾਹੇ ਉਹ ਕੈਂਸਰ ਦੇ ਹੋਣ, ਚਾਹੇ ਉਹ ਬੋਨ ਡੈਂਸਿਟੀ ਦੇ ਹੋਣ, ਆਈਜ਼ ਦੇ ਹੋਣ, ਡਾਇਬਟੀਜ਼, ਬੀਪੀ, ਸਾਰਾ ਕੁਝ, ਮਤਲਬ ਬੇਸਿਕ ਜੋ ਪੈਰਾਮੀਟਰਸ ਨੇ, ਉਹਨਾਂ ਨੂੰ ਮੀਟ ਕਰਨ ਵਾਸਤੇ ਇਹ ਸਾਰੀਆਂ ਫੈਸਿਲਿਟੀਜ਼ ਆਪਣੇ ਘਰ ਲੈ ਕੇ ਆਏ ਨੇ। So I have no words to thank him.
ਔਰ ਜਿਹੜੀ ਇਹ ਸਾਡੇ ਪੁਰਾਣੀ ਪੁਰਾਤਨ ਸਮਾਜ ਸੇਵਾ ਦੀ ਜਿਹੜੀ ਸਾਡੀ ਭਾਵਨਾ ਹੈ, ਉਹਨੂੰ ਜ਼ਿਆਦਾ ਦਰਸਾ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਸਾਡੇ ਵੱਧ ਤੋਂ ਵੱਧ ਮੁਲਾਜ਼ਮ ਤੇ ਉਹਨਾਂ ਦੇ ਫੈਮਲੀਜ਼ ਔਰ ਸਾਡੇ ਸ਼ਹਿਰ ਵਾਸੀ ਵੀ, ਗੁਰੂ ਨਗਰੀ ਦੇ ਆਪਾਂ ਸਾਰੇ ਵਾਸੀ ਹਾਂ, ਤੇ ਉਹ ਇਹਦਾ ਪੂਰਾ ਭਰਪੂਰ ਲਾਭ ਉਠਾਉਣਗੇ। ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਅਸੀਂ ਅੱਗੇ ਇਹਨੂੰ ਲੈ ਕੇ ਜਾਵਾਂਗੇ, ਆਪਣੇ ਮਿਸ਼ਨ ਨੂੰ ਮੋਢੇ ਨਾਲ ਮੋਢਾ ਲਾ ਕੇ। ਮੈਂ ਸਾਰੀ ਟੀਮ ਦਾ ਲਾਸਟ ਦੇ ਵਿੱਚ ਫੇਰ ਬੜਾ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ, and thankful, I am indebted ਕਿ ਇਹਨਾਂ ਨੇ ਇਹ ਬੀੜਾ ਚੁੱਕਿਆ। ਤੇ ਮੈਂ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀ ਕਿ ਇਹ ਸਾਰੀ ਪੁਲਿਸ ਦੇ ਵਿੱਚ ਹੀ, he was very receptive and appreciative ਕਿ ਇੰਨਾ ਵੱਡਾ ਕੰਮ ਹੋਇਆ। ਉਹ ਅਸੀਂ ਇਹਨੂੰ ਅੱਗੇ ਨੂੰ ਅੱਗੇ ਕੈਰੀ ਫਾਰਵਰਡ ਕਰਾਂਗੇ, ਕਿਉਂਕਿ ਪੁਲਿਸ ਜਿਹੜੇ ਮੁਲਾਜ਼ਮ ਨੇ, ਜੇ ਆਪਾਂ ਇਨਸਾਈਟ ਦੇਖੀਏ ਉਹਨਾਂ ਦੀ ਡੇਲੀ ਰੂਟੀਨ ਦੇ ਵਿੱਚ, ਵਰਕ ਡਿਊਰੇਸ਼ਨ ਦੇ ਵਿੱਚ ਕੋਈ ਪਾਬੰਦੀ ਨਹੀਂ, ਬਹੁਤ ਜ਼ਿਆਦਾ ਫਲੈਕਸੀਬਿਲਟੀ ਰਹਿੰਦੀ ਹੈ। ਕਿਸੇ ਵੀ ਟਾਈਮ ਕੋਈ ਲਾਅ ਐਂਡ ਆਰਡਰ ਇਸ਼ੂ ਆ ਜਾਂਦਾ ਹੈ, ਈਟਿੰਗ ਹੈਬਿਟਸ ਤੇ ਈਟਿੰਗ ਜਿਹੜਾ ਟਾਈਮ ਹੈ, ਉਹ ਮੁਕੱਰਰ ਨਹੀਂ ਹੋ ਪਾਉਂਦਾ। ਅਸੀਂ ਆਪਣੇ ਤੇ ਹੀ ਲਾ ਕੇ ਦੇਖੀਏ, ਸਾਡਾ ਵੀ ਲੰਚ ਡਿਨਰ ਅੱਗੇ ਪਿੱਛੇ ਹੁੰਦਾ ਹੀ ਰਹਿੰਦਾ ਹੈ। ਸੋ ਇਹ because ਇਹ ਐਨਫੋਰਸਮੈਂਟ ਏਜੰਸੀ ਹੈ and we are first responders, ਤੇ ਸਾਡੇ ਹੈਲਥ ਵੀ ਤੇ ਸਾਡੇ ਫੈਮਲੀਜ਼ ਦੇ ਵਿੱਚ ਵੀ ਕਈ ਜਗ੍ਹਾ ਟਾਈਮ ਨਹੀਂ ਮਿਲਦਾ ਮੁਲਾਜ਼ਮਾਂ ਨੂੰ, ਆਫੀਸਰਸ ਨੂੰ ਕਿ ਆਪਣੇ ਫੈਮਿਲੀ ਨੂੰ ਜਾ ਕੇ ਚੈੱਕਅਪ ਕਰਾ ਸਕਣ। ਸੋ ਮੈਂ ਇਸ ਨੂੰ ਇੱਕ ਬੜਾ ਵੱਡਾ ਇੱਕ ਸਾਡੇ ਵਾਸਤੇ ਗਿਫਟ ਮੰਨਦਾ ਪੁਲਿਸ ਵਾਸਤੇ ਕਿ ਸਾਡੇ ਫੈਮਲੀਜ਼ ਨੂੰ ਆ ਕੇ ਘਰ ਦੇ ਵਿੱਚ ਚੈੱਕ ਕੀਤਾ ਜਾ ਰਿਹਾ ਔਰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ it is not only limited to police, ਜੋ ਵੀ ਲੋੜਵੰਦ ਜਾਂ ਜਿਹੜਾ ਵੀ ਬੰਦੇ ਨੂੰ ਮਹਿਸੂਸ ਹੁੰਦਾ ਹੈ, ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਥਰੂ ਮੀਡੀਆ ਆਲਸੋ ਕਿ they are most welcome, because Dhaliwal ਸਾਹਿਬ ਦਾ ਤੇ ਸਾਰੀ ਟੀਮ ਦਾ ਦਿਲ ਬਹੁਤ ਵੱਡਾ ਹੈ and he is always ready to help. ਔਰ ਇਹਦੇ ਨਾਲ ਜਿਹੜੀ ਕੰਟੈਂਟਮੈਂਟ ਮਿਲਦੀ ਹੈ, ਮੇਰੇ ਖਿਆਲ ਉਹਦੇ ਵਰਗਾ ਤਾਂ ਕੋਈ ਆਪਣੇ ਆਪ ਨੂੰ ਖੁਸ਼ੀ ਦਾ ਇਜ਼ਹਾਰ ਕਰਨ ਦਾ ਕੋਈ ਤਰੀਕਾ ਹੀ ਹੋਰ ਨਹੀਂ।
ਸਰ, ਇਹਦੀ ਲੋੜ ਕਿੰਨੀ?
ਕੈਂਸਰ ਵਰਗੀ ਭਿਆਨਕ ਬਿਮਾਰੀ ਆ ਜਿਹੜੀ, ਉਹ ਅੱਜ ਹਰ ਘਰ ਦੇ ਵਿੱਚ ਵੜ ਚੁੱਕੀ। ਪਾਣੀ ਸਾਡੇ ਗੰਦਲੇ ਹੋ ਗਏ, ਵਾਤਾਵਰਨ ਸਾਡਾ ਦੂਸ਼ਿਤ ਹੋ ਗਿਆ, ਧਰਤੀ ਸਾਡੀ ਦੂਸ਼ਿਤ ਹੋ ਗਈ। ਔਰ ਅੱਜ ਕੈਂਸਰ ਤੋਂ ਜੇ ਬਚਣਾ ਵਾ ਤੇ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਪਊਗਾ। ਔਰ ਅਸੀਂ ਵੀ ਅੱਜ ਧਾਲੀਵਾਲ ਸਾਹਿਬ ਦੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਔਰ ਉਹਨਾਂ ਦਾ ਸਾਥ ਲੈ ਕੇ ਅਸੀਂ ਹੋਰ ਲੋਕਾਂ ਨੂੰ ਅਵੇਅਰ ਕਰਕੇ ਜਿਹੜਾ ਵਾ ਕੈਂਸਰ ਤੋਂ ਜਿੰਨਾ ਵੀ ਆਪਣੇ ਲੋਕਾਂ ਨੂੰ ਬਚਾ ਸਕੀਏ, ਬਚਾਵਾਂਗੇ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਉਪਰਾਲਾ ਕੀਤਾ ਵਾ, ਇਹ ਸਾਰੀ ਟੀਮ ਨੂੰ ਪਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੀ ਬੇਨਤੀ ਕਰੂੰ ਕਿ ਜਦੋਂ ਫ੍ਰੀ ਸਾਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਣ ਡੀਆਂ ਤੇ ਅਸੀਂ ਸਾਰੇ ਉਹ ਸਹੂਲਤਾਂ ਦਾ ਜਿਹੜਾ ਵਾ ਲਾਹਾ ਲਈਏ।
ਔਰ ਧਾਰੀਵਾਲ ਸਾਹਿਬ ਜਿੱਥੇ ਜਿੱਥੇ ਵੀ ਕੈਂਪ ਲਾਉਂਦੇ ਆ, ਔਰ ਸਾਰੇ ਯੂਥ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰ ਕਿ ਲੋਕਾਂ ਨੂੰ ਅਵੇਅਰ ਕਰਿਆ ਕਰੋ ਔਰ ਆਓ, ਇਹ ਬਿਮਾਰੀ ਜਿਨ੍ਹਾਂ ਦੇ ਲੱਗੀ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਵਿਚਾਰੇ ਘਰਾਂ ਦੇ ਘਰ ਉੱਜੜ ਗਏ ਆ। ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਅਵੇਅਰ ਹੋਈਏ, ਆਪਣੇ ਵਾਤਾਵਰਨ ਨੂੰ ਬਚਾਈਏ ਔਰ ਪਾਣੀ ਨੂੰ ਬਚਾਈਏ। ਜਿੰਨਾ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ, ਇਹਦੇ ਵਿੱਚ ਅਵੇਅਰ ਕਰਨ ਦੀ ਜ਼ਿਆਦਾ ਜ਼ਰੂਰਤ ਆ। ਜੇ ਅਸੀਂ ਆਪਣੇ ਵਾਤਾਵਰਨ ਨੂੰ ਸ਼ੁੱਧ ਰੱਖਾਂਗੇ ਤੇ ਬਿਮਾਰੀਆਂ ਤੋਂ ਬਚਾਂਗੇ। ਔਰ ਜਿੱਥੇ ਵੀ ਕੈਂਪ ਲੱਗਦਾ ਹੁੰਦਾ ਵਾ, ਲਾਗੇ ਹਰ ਕਿਸੇ ਨੂੰ ਦੱਸਿਆ ਕਰੋ, ਜਿਸ ਦੀ ਵੀ ਮਦਦ ਹੋ ਸਕਦੀ ਕਰਿਆ ਕਰੋ।